ਹਲਕਾ ਨਾਬਾ ਤੋਂ ਵਿਧਾਇਕ ਗੁਰਦੇਵ ਸਿੰਘ ਦੇ ਮਾਨੇ ਕਾਂਗਰਸ ਪਾਰਟੀ ਉਮੀਦਵਾਰ ਭਾਰਤਪੁਸ਼ਨ ਆਸ਼ੂ ਤੇ ਵੱਡਾ ਹਮਲਾ ਬੋਲਦਿਆਂ ਕਿਹਾ ਕਿ ਭਾਰਤਪੁਸ਼ਨ ਆਸ਼ੂ ਦੀ ਬੋਲਬਾਣੀ ਬਹੁਤ ਹੀ ਮਾੜੀ ਹੈ ਇਸ ਕਰਕੇ ਕਾਂਗਰਸ ਪਾਰਟੀ ਨੂੰ ਲੋਕ ਮੂੰਹ ਨਹੀਂ ਲਗਾਉਣਗੇ ਦਿੱਲੀ ਦੇ ਮੁੱਖ ਮੰਤਰੀ ਤੇ ਰੇਖਾ ਗੁਪਤਾ ਵੱਲੋਂ ਅਰਵਿੰਦ ਕੇਜਰੀਵਾਲ ਬਾਰੇ ਦਿੱਤੇ ਬਿਆਨ ਤੇ ਵਿਧਾਇਕ ਦੇਮਾਨੇ ਕਿਹਾ ਕਿ ਹੁਣ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤੇ ਗਏ ਕੰਮਾਂ ਨੂੰ ਯਾਦ ਕਰ ਰਹੇ ਹਨ ਕਮਿੰਨੇ ਤੋਂ ਅਸੀਂ ਲੁਧਿਆਣਾ ਪੱਛਮੀ ਜਿਹੜੀ ਚੋਣ ਹੈ ਜਿਹੜੇ ਸਾਡੇ ਸਤਕਾਰ ਉਪਰ ਆ ਗੋਬੀ ਜੀ ਐਮਐਲ ਸੀ ਕੀ ਅਚਾਨਕ ਕੋਈ ਦੁਰਘਟਨਾ ਹੋਈ ਸੀ ਉਹਨਾਂ ਦਾ ਦੁਨੀਆ ਤੋਂ ਪੁੱਛ ਕਰ ਗਏ ਉਹ ਤੇ ਪਚੋਣਾ ਜਿਹੜੀ ਉਹਦੇ ਵਿੱਚ ਅਸੀਂ ਲੱਗੇ ਹੋਏ ਹਾਂ ਅਸੀਂ ਦੋਰ ਦੋਰ ਕਰ ਰਹੇ ਹਾਂ ਸਰਕਾਰ ਦੀਆਂ ਪ੍ਰਾਪਤੀਆਂ ਕਰ ਕਰ ਜਾ ਰਹੇ ਹਾਂ ਤੇ ਕੱਲ 17 ਤਰੀਕ ਯਾਨੀ ਕਿ ਅੱਜ 16 ਤਰੀਕ ਹੈ ਕੱਲ ਸਮਾਪਤੀ ਹੈ ਚੋਣ ਪ੍ਰਚਾਰ ਦੀ ਔਰ ਨਾਬੇ ਤੋਂ ਵੀ ਪ੍ਰਾਪਰ ਟੀਮਾਂ ਜਿਹੜੀਆਂ ਨੇ ਚਾਹੇ ਯੂਥ ਵਿੰਗ ਹੈ ਚਾਹੇ ਐਸਸੀ ਵਿੰਗ ਹੈ ਚਾਹੇ ਟ੍ਰੇਡ ਵਿੰਗ ਹੈ ਚਾਹੇ ਮੈਲਾ ਵਿੰਗ ਹੈ ਜਿੰਨੇ ਸਾਡੇ ਵਿੰਗ ਨੇ ਸਾਰੇ ਅਲੱਗ-ਅਲੱਗ ਡਿਊਟੀਆਂ 'ਚ ਲੱਗੀਆਂ ਹੋਈਆਂ ਨੇ ਔਰ ਸਾਡੇ ਚੇਅਰਮੈਨ ਸਾਹਿਬ ਦੀਪਾ ਹਰਮਗੜ ਜੀ,ੁਰਦੀਪ ਟਵਾਣਾ ਸਾਹਿਬ, ਗੁਰਦਲ ਮੱਲੀ ਸਾਹਿਬ, ਅੰਦਰ ਖਿਆਰਾ ਸਾਹਿਬ, ਸਾਡੇ ਮਨਪ੍ਰੀਤ ਧਾਲੋਕੀ ਹੋਰ ਹੀ ਸਾਡੇ ਸ਼ੈਂਕੀ ਜੀ, ਨਾਤੇ ਮਦਰ ਪ੍ਰਧਾਨ ਨੇ ਜੀ ਨਗਰ ਪੰਚਾਇਤ ਪਾਸੋਂ ਦੇ ਸਾਡੇ ਸਾਰੇ ਐਮਸੀ ਸਾਹਿਬਾਨ ਚਾਹੇ ਪਾਸੋਂ ਦੇ ਨੇ ਚਾਹੇ ਨਾਬੇ ਦੇ ਨੇ ਸਾਰੀਆਂ ਸਾਡੀਆਂ ਟੀਮਾਂ ਸਾਡੇ ਸੱਤਪਾਲ ਮਿੱਤਲ ਜੀ, ਸਾਡੇ ਭਰਾ ਬਹੁਤ ਮਦਦ ਕਰ ਰਹੇ ਆ ਜੀ ਦਿਨ ਰਾਤ ਇੱਕ ਕੀਤੀ ਪਈ ਇਹਨਾਂ ਨੇ ਤੇ ਅਸੀਂ ਸਾਰੇ ਮਿਲ ਕੇ ਜਿਹੜੇ ਆ ਜੀ ਉਹ ਆਮ ਆਦੀ ਪਾਰਟੀ ਦਾ ਪ੍ਰਚਾਰ ਜਿਹੜਾ ਅਸੀਂ ਮਨਾਵਾ ਤੋਂ ਕਾਂਗਰਸ ਨੂੰ ਮੂੰਹ ਲਾ ਰਿਹਾ ਜੀ ਨਾ ਹੀ ਕਿਸੇ ਹੋਰ ਕੋਈ ਪਾਰਟੀ ਨੂੰ ਲਾ ਰਿਹਾ ਜੀ ਪਰ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਜੀ ਉਹਦੀ ਤਾਂ ਬੋਲਬਾਣੀ ਨਹੀਂ ਮਾੜੀ ਇਹਨਾਂ ਨੂੰ ਪੁੱਛੋ ਨਾ ਪੁੱਛ। ਉਹ ਸਾਡੇ ਜਿਹੜੇ ਸੰਜੀਵ ਰੋੜਾ ਜੀ ਨੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਜੁੱਧਾ ਰਸਵੋ ਮੈਂਬਰ ਨੇ ਪਰ ਪਿਛਲੇ 3 ਸਾਲਾਂ ਤੋਂ ਸੇਵਾ ਕਰਨੇ ਲੁਧਿਆਣੇ ਦੇ ਵਿੱਚ ਉਹਦਾ ਕਰਤਾਰ ਇੰਨਾ ਸ਼ਾਨਦਾਰ ਹੈ ਇੰਨੇ ਵਧੀਆ ਸਮਾਜ ਸੇਵੀ ਨੇ ਕਿ ਉਹਨਾਂ ਬਾਕੀਤਾ ਜਿਹੜਾ ਕੰਮ ਹੈ ਜੀ ਲੋਕ ਆਪ ਕਰਨੋਂ ਆਵੇ ਨੇ। ਉਹ ਲਾਲ ਲਕੀਰ ਦਾ ਇੱਕ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਉਹਨੇ ਹੱਲ ਕੀਤਾ। सिविल अस्पताल लुधियाना ਦੀ ਗੱਲ ਕਰੀਏ ਬਹੁਤ ਹੀ ਬਾਕਮਾਲ ਕੰਮ ਕੀਤਾ ਟਰਾਂਸਫਾਰਮਰ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ ਉਹ ਸਾਰੇ ਲਵਾਤੇ ਉਹਨਾਂ ਨੇ ਸੀਵਰੇਜ ਦੇ ਕਈ ਜਗ੍ਹਾ ਕੰਮ ਜਿਹੜੇ ਆ ਹੋ ਗਏ ਸੋ ਕਹਿਣ ਦਾ ਭਾਵ ਹੈ ਕੰਮ ਤਾਂ ਪਹਿਲੇ ਚੱਲ ਰਹੇ ਸੀ ਪਰ ਉਹਦੀ ਆ ਕੇ ਰਿਪੋਰਟ ਜਿਹੜੀ ਹੈ ਉਹ ਸੰਜੀਵ अरोड़ा ਜੀ ਦੇ ਹੌਂ ਕਰਕੇ ਵੱਧ ਗਈ ਹੈ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਦੀ ਵਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੀ ਸਾਡੀ ਟੀਮ ਕੰਮ ਕਰ ਰਹੀ ਹੈ ਅਰਵਿੰਨ ਕੇਜੀਵਾ ਬਾਦ ਸਾਹਿਬ ਕਨੀਸ਼ ਸ਼ੋਧਿਆ ਜੀ ਸਾਡੀ ਸਾਰੀ ਟੀਮ ਜਿਹੜੀ ਇੱਥੇ ਲੱਗੀ ਹੋਈ ਹੈ ਔਰ 19 ਤਰੀਕ ਨੂੰ ਬੋਟਾਂ ਨੇ ਤੇ ਰਿਜ਼ਲਟ ਜਦੋਂ ਆਊਗਾ ਸਾਡੀ ਪਾਰਟੀ ਵੱਡੇ ਫਰਕ ਨਾਲ ਚੋਣ ਜਿੱਤੂਗੀ ਔਰ ਲੁਧਿਆਣਾ ਪੱਛਮੀ ਦੇ ਜਿਹੜੇ ਸੰਜੀਵ अरोड़ा ਜੀ ਜਿਹੜੇ ਸਮਾਸਥਵੀ ਨੇ ਉਹ ਅਗਲੇ ਜਿਹੜੇ ਨੇ ਐਮਐਲਏ ਹੋਣਗੇ ਉੱਥੋਂ ਔਰ ਸਾਡੇ ਪਾਰਟੀ ਨੇ ਅਨਾਉਂਸ ਕੀਤਾ ਸਾਡੀ ਹਾਈ ਕਮਾਂਡ ਅਰਬਿੰਦ ਕੇਜੀਵਾ ਸਾਹਿਬ ਨੇ ਸਾਰੀ ਹਾਈ ਕਮਾਂਡ ਨੇ ਕਿ ਜਿੰਨੇ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਟ ਦੇ ਵਿੱਚ ਜਗ੍ਹਾ ਮਿਲੇਗੀ ਯਾਨੀ ਕਿ ਉਹ ਕੈਬਨਟ ਦੀ ਸੇਵਾ ਬਹੁਣਗੇ ਬੀਜੇਪੀ ਦੀ ਸੀਐਮ ਆਈਸੀ ਕੁਤਿਆਂ ਔਰ ਕੋਈ ਵੀ ਕੋਈ ਆਧਾਰ ਹੀ ਨਹੀਂ ਹੈਗਾ ओके ਜੀ ਬੰਤਾ ਇੱਥੇ ਲੈਸੀ ਬੜੀ ਜਾਂਦੇ ਨਹੀਂ ਕੋਈ ਐਂ ਹੀ ਕਹਿੰਦੇ ਹੁੰਦੇ ਸੀ ਜਦ ਦਿੱਲੀ ਚ ਪਹਿਲੀ ਇਲੈਕਸ਼ਨ ਲੜੀ ਨਾ ਸਿੱਧਾ ਅਦિક્ષੇ ਦੀ ਚਲ ਹੁੰਦਾ ਹੈ ਨਹੀਂ ਸੰਸਾਰ ਤੇ ਉਹ ਕਹਿੰਦੇ ਜੀ ਇਹ ਇਹ ਕੌਣ ਲੈ ਜੀ ਕਿਹਨੇ ਸਾਈਡ ਜੀ ਤੇ ਖੜੇ ਨਾਰੇ ਲਾ ਰਹੇ ਨੇ ਉਹ ਕਹਿੰਦੇ ਜੀ ਆਪ ਪਾਰਟੀ ਵਾਲੇ ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ ਜੀ ਇਹ ਤਾਂ ਨਾਲੀ ਨਾਲੀ ਦੇ ਕੀੜੇ ਨੇ ਜੀ ਔਰ ਉਹਦੇ ਪਤਾ ਲੱਗਿਆ ਜਦੋਂ ਖਰਾਕਿਓ ਮਾਰਿਆ ਔਰ ਸਰਕਾਰ ਪ੍ਰਚੰਡ ਸਰਕਾਰ ਜਿਹੜੀ ਹੈ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਤਿੰਨ ਵਾਰ ਮੁੱਖ ਮੰਤਰੀ ਬਣੇ ਨੇ ਜਿੱਤ ਹਾਰਾ ਬਣੀਆਂ ਹੋਈਆਂ ਨੇ ਪਰ ਹੁਣ ਦਿੱਲੀ ਦੇ ਲੋਕ ਯਾਦ ਕਰਦੇ ਆ ਕੇਜਰੀਵਾਲ ਸਾਹਿਬ ਨੂੰ ਪੰਜਾਬ ਦੇ ਵਿੱਚ ਮੁੱਖ ਮੰਤ ਲੋਕ ਕਿੰਨਾ ਸਾਰਾ ਦੇ ਆ ਰੋਜ਼ ਵੀਡੀਓ ਦੇਖਦੇ ਆ سوشل ਮੀਡੀਆ ਤੇ ਕਿਸਾਨ ਇੰਨਾ ਕੋਸ਼ਿਸ਼ ਕਰਦੇ ਖੇਤਾਂ ਤੱਕ ਪਾਣੀ ਆ ਰਿਹਾ ਵਪਾਰੀਆਂ ਲਈ ਪਾਲਿਸੀ ਬਣਾ ਦਿੱਤੀ ਗਈ ਆ ਔਰ ਜਿਹੜਾ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਕਰਦਾ ਉਹ ਥੱਕੀ ਥੋੜੀ ਬੰਦ ਹੋ ਗਈ ਆ ਤੇ ਸਰਕਾਰਾਂ ਦਾ ਕੰਮ ਸ਼ੁਰੂ ਹੋ ਗਿਆ ਤੇ ਗਰੀਬਾਂ ਦੇ ਬੱਚਿਆਂ ਲਈ ਮੱਧ ਵਰਗੀ ਬੱਚਿਆਂ ਲਈ ਸਭ ਲਈ ਨੌਕਰੀਆਂ 55000 ਤੋਂ ਉੱਪਰ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ ਇਹ ਸਾਰੇ ਪੋਜ਼ਿਟਿਵ ਸਾਈਨ ਨੇ ਔਰ ਵਿਰੋਧੀਆਂ ਨੇ ਉਹ ਵਿਰੋਧ ਵੀ ਇਹ ਥੋੜਾ ਕਹਿਣਗੇ ਜੀ ਆਂਪਾੜੇ ਜਿੱਤੇ ਰਿਹਾ ਜੀ ਵਿਰੋਧੀਆਂ ਨੇ ਤਾਂ ਕਹੀ ਜਾਣਾ ਪੀ ਇਹਨਾਂ ਦਾ ਕੁਝ ਨਹੀਂ ਜੀ ਇਹਨਾਂ ਦਾ ਕੁਝ ਨਹੀਂ ਕਿਉਂਕਿ ਗ੍ਰੋਥੀਆਂ ਦਾ ਕੰਮ ਹੀ ਮਾਰਾ ਪੁਰਨਾ ਹੁੰਦਾ ਜੀ ਤੇ ਪਰ ਆਮਾਦੀ ਪਾਰਟੀ ਬਹੁਤ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ ਸੰਜੀਵ ਅਰੋੜਾ ਜੀ ਦਾ ਕਰਦਾਰ ਉਹਦਾ ਸੁਭਾਅ ਜਿਹੜਾ ਹੈ ਜੀ ਬੜਾ ਨਿਗਾਸਬਾ ਹਰੇਕ ਨੂੰ ਮਿਲਣਸਾਰ ਨੇ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਕੈਂਪੇਨ ਜਿਹੜੀ ਚੱਲ ਰਹੀ ਹੈ ਅੱਜ ਨਾਬੇ ਤੋਂ ਸਾਡਾ ਬੱਧਾ ਕਾਫਲਾ ਜਿਹੜਾ ਹੈ ਜੀ ਸਾਡੇ ਯੂਥ ਦੇ ਆਤੂਲ ਸਾਡੇ ਐਮਸੀ ਸਹਿਬਾਨ ਨਾਬਾ ਆਪਾਸੋਂ ਸਾਡੇ ਸਾਰੇ ਲੀਡਰ ਜਿੰਨੇ ਆ ਲੱਕੀਪਾਸੋਂ ਮੇਰਾ ਛੋਟਾ ਵੀਰ ਖੜਾ ਇੱਕ ਹੈ ਜੀ ਤੇ ਜਿੰਨੇ ਵੀ ਸਾਡੇ ਭਰਾ ਨੇ ਇੱਥੇ ਸਾਰੇ ਉਹ ਪੂਰੀ ਦਿਲ ਜਾਨਦਾਰੋਂ ਨੇ ਕੰਮ ਕੀਤਾ ਤੇ ਬਾਕੀ ਦੋ ਦਿਨ ਦਾ ਸਮਾਂ ਬਾਕੀ ਹੈ ਅੱਜ ਅਸੀਂ ਚੱਲੇ ਆਂ ਰੋਡ ਸ਼ੋ ਵੀ ਹੈ ਜੀ ਤੇ ਸੰਜੀਤ ਸਿੰਘ ਜੀ ਦਾ ਪ੍ਰੋਗਰਾਮ ਵੀ ਹੈਗਾ ਸਾਰੇ ਸੀ اٹੈਂਡ ਕਰਾਂਗੇ ਸਾਡੀਆਂ ਜਿਹੜੀਆਂ ਟੀਮਾਂ ਨੇ ਇਹ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ ਜੀ ਅਲੱਗ-ਅਲੱਗ ਖੇਤਰ ਦੇ ਵਿੱਚ ਜੁੜੇ ਲੱਗੀਆਂ ਨੇ ਪਰ ਹਰੇਕ ਬੰਦਾ ਚਾਹੇ ਉਹ ਘਰ ਦੇ ਵਿੱਚ ਆ ਚਾਹੇ ਉਹ ਦੁਕਾਨ ਦੇ ਵਿੱਚ ਆ ਅਸੀਂ ਹਰੇਕ ਦੇ ਜਾ ਕੇ ਪੈਰੀਆਂ ਤਲਾਕੇ ਆਪਣੀ ਜਿਹੜੀਆਂ ਨੇ 3 ਸਾਲ ਦੀਆਂ ਪ੍ਰਾਪਤੀਆਂ ਉਹਦਾ ਪੇਪਰ ਇਕ ਦੇਨੇ ਆ ਤਾਂ ਉਹ ਇੰਨੇ ਖੁਸ਼ ਹੁੰਦੇ ਨੇ ਕਹਿੰਦੇ ਜੀ ਤੁਸੀਂ ਇੰਨੀ ਕੰਮ ਕਰਮ ਵਿੱਚ ਘੁੰਮੇ ਜਾਂਦੇ ਹੋ ਕੰਮ ਭੜੇ ਜਿੱਤੀ ਪਈ ਹੈ ਸੇ ਬੜਾ ਪੌਸਕਿੰਸ ਆਇਆ ਨਾ ਔਰ ਇਹ ਸੈਮੀਫਾਈਨਲ ਹੈ ਜੀ ਪੰਜਾਬ ਦਾ ਇਹ ਸੈਮੀਫਾਈਨਲ ਹੈ ਇਹ ਸੈਮੀਫਾਈਨਲ ਦੇ ਵਿੱਚ ਕਾਂਗਰਸ ਜਿਹੜੀ ਹੈ ਬੁਰੇ ਤਰੀਕੇ ਨਾਲ ਹਾਰੇਗੀ ਬਾਕੀ ਪਾਰਟੀਆਂ ਖանումੀਆਂ ਔਰ ਆਮ ਆਦਮੀ ਚੜਦੇ ਜਿਹਾ ਲਗਾਤਾਰ ਵਰਕਰ ਰਹੇਗਾ ਪ੍ਰਿੰਰੀ ਡੋਪ ਟੈਸਟ ਵਾਲੇ ਬਿਆਨ ਕਿਸ ਤਰ੍ਹਾਂ ਵਾਚਦਾ ਕੀ ਕਹਿੰਦਾ ਜੀ ਉਹਨਾਂ ਨੇ ਜਿਹੜਾ ਇੱਕ ਤਰ੍ਹਾਂ ਸਾਰੇ ਕੀਦਾ ਜੀ ਡੋਪ ਟੈਸਟ ਕਰਾਉ ਸਾਰਿਆਂ ਦਾ ਸਾਰਿਆਂ ਦਾ ਅੱਛਾ ਹੁਣ ਇਹ ਆਦਾ ਉਹਨਾਂ ਨੂੰ ਆਪ ਆਪ ਬਣ ਗਿਆ ਐਮਐਲਏ ਮੰਤਰੀ ਬਣ ਗਿਆ ਉਹ ਤੋਂ ਡ੍ਰੌਪ ਪਾਸੇ ਆਦ ਨਹੀਂ ਹੁਣ ਡ੍ਰੌਪ ਪਾਸੇ ਕੋਈ ਨਹੀਂ ਇਹ ਤਾਂ ਫਤਕ ਹੀ ਹੁੰਦਾ ਜੀ ਇਹੀ ਜੇ ਟਾਈਮ ਤੇ ਆਕਨੇ ਜੀ ਕੋਈ ਨਾ ਕੋਈ ਹੋਜੀ ਗੱਲ ਕਰਦੇ ਇਹਦਾ ਧਿਆਨ ਬੰਡਿਆ ਜਾਵੇ ਠੀਕ ਹੈ ਜੀ ਨਹੀਂ ਨਹੀਂ ਇੱਕ ਗੱਲ ਤਾਂ ਜਵਾਬ ਦਿਓ ਅੱਜ ਅਸੀਂ ਨਕਸ਼ਮਕ ਪੰਜਾਬ ਕਰਨ ਵਾਲੇ ਪਾਸੇ ਵੱਧ ਰਹੇ ਹਾਂ ਨਸ਼ਾ ਲਹਾਂਦਾ ਕਿੰਨੇ ਜੀ ਕੌਣ ਸੀ ਕਹੋ ਸਰਕਾਰਾਂ ਕੀ ਦੀਆਂ ਸੀਗੀਆਂ ਜੀ ਆਮ ਆਦੀ ਪਾਰਟੀ ਦਾ ਲੋੜ ਹੀ ਨਹੀਂ ਸੀ ਜੀ ਪਾਰਟੀ ਬਣਾਉਣ ਦੀ ਜੇ ਚੰਗਾ ਕੰਮ ਕਰਦੇ ਇਹਨਾਂ ਦੀਆਂ ਨਲਾਇਕੀਆਂ ਨੇ ਜੀ ਇਹ ਪੁਰਾਣੀਆਂ ਰਵਾਇਤੀ ਪਾਰਟੀਆਂ ਦੀਆਂ ਨਲਾਇਕੀਆਂ ਨੇ ਹੀ ਆਮ ਆਦੀ ਪਾਰਟੀ ਨੂੰ ਜਨਮ ਦਿੱਤਾ ਰ ਅਜਾ ਆਮ ਆਦੀ ਪਾਰਟੀ ਜਿਹੜੀ ਆ ਪੰਜਾਬ ਦੇ ਲੋਕਾਂ ਦੀ ਚੁਹੇਤੀ ਪਾਰਟੀ ਬਣ ਗਈ ਹੈ ਪੂਰੇ ਦੇਸ਼ ਦੇ ਵਿੱਚ ਬਾ ਉਪ ਚੋਣਾ ਹੋ ਰਹੀਆਂ ਨੇ ਇਕਾ ਯੂਪੀਟੀਵੀ ਹੋਰੀਆਂ ਨੇ ਗੁਜਰਾਤ ਚ ਵੀ ਹੋਏ ਨੇ ਸਭ ਜਗ੍ਹਾ ਸਾਡੇ ਅਰਬਿੰਦ ਕੇਰੀਵਾਤਾ ਬਸੰਜੇ ਸਿੰਘ ਜੀ ਭਗਵੰਤ ਮਾਨ ਜੀ ਹਰ ਜਗ੍ਹਾ ਜਾ ਕੇ ਕੰਮਚਾਰ ਕਰ ਰਹੇ ਆ ਔਰ ਸਭ ਤੋਂ ਵੱਡਾ ਕੰਮ ਹੈ ਜੀ ਕਿ ਅਸੀਂ ਆਪਣੀ ਗੱਲ ਰੱਖਣੀ ਹੈ ਅੱਜ ਜਿੰਨੇ ਗੁਜਰਾਤ ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਲੜੀ ਆ ਆਵਾਂ ਦੀ ਪਾਰਟੀ 12-13% ਵੋਟਾਂ ਪਈਆਂ 5 ਐਮਐਲਏ ਜਿੱਤੇ ਤੇ ਉੱਥੇ ਵੀ ਬਹੁਤ ਫਸਲਾ ਮੁਕਾਬਲਾ ਜੀ ਆਵਾਂ ਦੀ ਪਾਰਟੀ ਜਿੱਥੇ-ਥੇ ਗਈ ਹੈ ਉੱਥੇ ਸਥਿਤੀ ਕਰਨ ਚੇਂਜ ਹੋ ਗਏ ਪੰਜਾਬ ਦੇ ਵਿੱਚ ਤਾਂ ਸਰਕਾਰ ਹੈ ਜੀ ਆਵਾਂ ਦੀ ਪਾਰਟੀ ਉੱਪਰ ਭਗਵੰਤ ਮਾਨ ਸਾਹਿਬ ਦੇ ਕੰਮਾਂ ਦੇ ਉੱਪਰ ਮੋਹਰ ਜਿਹੜ ਅਗਰ 600 ਜੁਨ ਤਾਂ ਬਿਜਲੀ ਦਿੱਤੀ ਹੈ ਕਿਸੇ ਪੰਜਾਬ ਦੇ ਵਿੱਚ ਆ ਭਗਵੰਤ ਮਾਨ ਸਰਕਾਰ ਨੇ ਦਿੱਤੀ ਹੈ ਜੀ ਅਗਰ 55 ਹਜ਼ਾਰ ਨੌਕਰੀਆਂ ਤਿੰਨ ਸਾਲਾਂ ਦੇ ਵਿੱਚ ਕਿਹਨੇ ਦਿੱਤੀਆਂ ਨੇ ਤਾਂ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ ਨੇ ਜੀ ਅਗਰ ਅੱਜ ਪੰਜਾਬ ਦੇ ਵਿੱਚ ਖੇਤਾਂ 'ਚ ਪਾਣੀ ਲੱਗਣਾ ਸ਼ੁਰੂ ਹੋਇਆ ਹੈ ਨਹਿਰੀ ਪਾਣੀ ਜਿਹੜਾ ਖਤਮ ਹੋ ਗਿਆ ਜੀ ਪਿੰਡ ਉਹ ਭਗਵੰਤ ਮਾਨ ਸਰਕਾਰ ਨੇ ਕੀਤਾ ਜੀ ਅਗਰ ਅੱਜ ਐਨਓਸੀ ਜਿਹੜੀ ਹੈ ਜੀ ਜਾਂ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਹੋਇਆ ਹੈ ਕਿਹਨੇ ਕੀਤਾ ਜੀ ਆਮ ਆਦਮੀ ਪਾਰਟੀ ਨੇ ਕੀਤਾ ਜੀ ਪਰ ਕਰਪਸ਼ਨ ਦੇ ਵਿੱਚ ਵੱਡੀ ਠੱਲ ਪਈ ਹੈ ਵੱਡੇ ਵੱਡੇ ਅਫਸਰ ਸਹਿਬਾਨ ਜਿਹੜੇ ਆ ਜਿਹੜੇ ਜਿਹੜੇ ਕਰਪਸ਼ਨ ਕਰਦੇ ਸੀ ਉਹ ਫੜ ਕੇ ਜੇਲਾਂ 'ਚ ਬੰਦ ਕਰਤੇ ਨੇ ਕੋਲਡਿੰਗ ਸਾਡੇ ਵੀ ਜਿਹੜੇ ਐਮਐਲਏ ਸਹਿਬਾਂ ਸੋ ਕਹਿੰਦਾ ਭਾਵੇਂ ਇੱਕ ਬੜੇ ਪੋਜ਼ਿਟਿਵ ਸੈਂਟਮੈਂਟ ਬੜੀ ਪੋਜ਼ਿਟਿਵ ਵੀ ਹੈ ਪੰਜਾਬ ਦੇ ਲੋਕ ਦੀ ਗਰਾਊਂਡ ਲੈਵਲ ਦੀ ਮੈਂ ਤੁਹਾਨੂੰ ਰਿਪੋਰਟ ਦੱਸਾਂ ਮੈਂ ਜਾਣਨਾ ਘਰਾਂ 'ਚ ਜਿਹੜੇ ਇਨੋਸੈਂਟ ਲੋਕ ਨੇ ਬਿਲਕੁਲ ਹੀ ਮੈਂ ਪੁੱਛਦਾ ਕਿ ਮਾਤਾ ਆਮਾ ਦੀ ਪਾਰਟੀ ਤੋਂ ਆਏ ਆ ਜੀ ਮੈਂ ਨਾਪੇ ਤੋਂ ਐਮਐਲਏ ਦੇਵਾਲ ਕੋਡੇ ਕੋਲੇ ਆਏ ਸੀ ਜੀ ਬੇਨਤੀ ਕਰਨ ਵਾਸਤੇ ਉਹ ਕਹਿੰਦੇ ਦੱਸੋ ਜੀ ਸੀ ਕਿ ਸਾਡੇ ਸੰਜੀਵ ਰੋੜਾ ਜੀ ਕਹਿੰਦੇ ਜੀ ਤੁਸੀਂ ਤਾਂ ਅੱਜ ਆਏ ਹੋ ਸੰਜੀਵ ਰੋੜਾ ਸਾਡੇ ਕੋਲ 4 ਵਜੇ ਪਹਿਲਾਂ ਘੜ ਘੜ ਹੋ ਉਕਾ ਤੇ ਜਿਹੜੇ ਉਮੀਦਵਾਰ ਨੇ ਉਹਦੇ ਉੱਪਰ ਖਰਾਤ ਕਰਨ ਦੀ ਕੋਸ਼ਿਸ਼ ਕਰੀਏ ਲੋਕ ਜਿਹੜੇ ਹਨ ਜੀ ਲੋਕਤੰਤਰ ਦੇ ਲੋਕ ਵੱਡੇ ਹੁੰਦੇ ਆ ਲੋਕਾਂ ਨੇ ਫੈਸਲਾ ਕਰਨਾ ਲੋਕ ਵੱਡੇ ਆ ਤੇ ਲੋਕਾਂ ਲਈ ਹੀ ਸੇਵਾ ਜਿਹੜੀ ਕਰਨਾ ਸਾਡਾ ਫਰਜ਼ ਮੰਨਦਾ ਸੀ ਇੱਕ ਗੱਲ ਕਹਾਂ ਤੁਹਾਡੇ ਚੈਨਲ ਤੇ ਕਾਂਗਰਸ ਨਹੀਂ ਆਉਂਦੀ ਜ਼ਿੰਦਗੀ ਠੀਕ ਹੈ ਇਹ ਭੁੱਲ ਜੋ ਜੀ ਪੰਜਾਬ ਦੇ ਵਿੱਚ ਨਾ ਕਾਂਗਰਸ 아이 ਜਿਵੇਂ ਹਰਿਆਣਾ ਚੱਲੀ ਸੀ ਨਾ ਕਾਂਗਰਸ ਵੀ ਬਣ ਗਈ ਸਰਕਾਰ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਵੀ ਕਈ ਮੁੱਖ ਮੰਤਰੀ ਤੁਰੇ ਫਿਰਦੇ ਨੇ ਪੰਜਾਬ ਦੇ ਵਿੱਚ ਨਹੀਂ ਕਾਂਗਰਸ ਆਉਂਦੀ ਇਹ ਇੱਕ ਕਨਫਰਮ ਹੈ ਪ੍ਰੌਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟیز